ਮਾਰੂ ਮਹੱਲਾ ਤੀਜਾ। ਆਦ ਜੁਗਾਦ ਦਇਆ ਪਤ ਦਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਆਦ ਜੁਗਾਦ ਦਇਆ ਪਤ ਦਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਤੁਧਨੋ ਸੇਵਹਿ ਸੇ ਤੁਝਹਿ ਸਮਾਵਹਿ, ਤੂੰ ਆਪੇ ਮੇਲ ਮਿਲਾਇਂਦਾ। ਅਗਮ ਅਗੋਚਰ ਕੀਮਤ ਨਹੀਂ ਪਾਈ, ਜੀ ਅਜੰਤ ਤੇਰੀ ਸਰਣਾਈ। ਜਿਉ ਤੁਧ ਭਾਵੈ ਤਿਵੈ ਚਲਾਵਹਿ, ਤੂੰ ਆਪੇ ਮਾਰਗ ਪਾਇਂਦਾ। ਜਿਉ ਤੁਧ ਭਾਵੈ ਤਿਵੈ ਚਲਾਵਹਿ, ਤੂੰ ਆਪੇ ਮਾਰਗ ਪਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਮਾਰੂ ਮਹੱਲਾ ਤੀਜਾ। ਆਦ ਜੁਗਾਦ ਦਇਆ ਪਤ ਦਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਨ ਆਵੈ। ਜਿਸ ਗੁਰੂ ਮਹਾਰਾਜ ਸਾਹਿਬ ਦੇ ਤੁੱਲ ਕੋਈ ਕਿਸੇ ਨੂੰ ਕਿਹਾ ਨਹੀਂ ਜਾ ਸਕਦਾ। ਜਿਨ੍ਹਾਂ ਸਤਿਗੁਰਾਂ ਦੇ ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਵੈ। ਹੱਥ ਵਿੱਚ ਕਵਲ ਪਕੜੀ ਹੋਈ, ਕਵਲਾਂ ਲక్ష్ਮੀ ਖੜੀ ਹੈ, ਸੱਜੇ ਹੱਥ ਨਰਾਦਰੀ ਨਾਲ ਖੜੀ ਕੀਤੀ ਹੋਈ ਹੈ। ਸਿੱਧੀਆਂ ਸਾਹਮਣੇ ਮਹਾਰਾਜ ਚਿਹਰੇ ਨੂੰ ਤੱਕ ਰਹੀਆਂ ਹਨ। ਰਿੱਧ ਵਸੈ ਵਾਂਗ ਜੋ ਤੀਨ ਲੋਕਾਂਤਰ ਮੋਹੈ। ਰਿੱਧੀਆਂ ਖੱਬੇ ਅੰਗ ਨਰਾਦਰੀ ਨਾਲ ਖੜੀਆਂ ਕੀਤੀਆਂ ਹੋਈਆਂ, ਜੋ ਤਿੰਨਾਂ ਨੂੰ ਅੰਦਰੋਂ ਲੋਕਾਂ ਨੂੰ ਅੰਦਰੋਂ ਅੰਦਰੀ ਮੋਹਿਤ ਕਰੀ ਜਾਂਦੀਆਂ। ਗਰੀਬ ਨਵਾਜ ਦੇ ਹਿਰਦੇ ਦੇ ਅੰਦਰ ਇਹਨਾਂ ਚੀਜ਼ਾਂ ਦਾ ਨਿਵਾਸ ਨਹੀਂ। ਹਿਰਦੇ ਵਸੇ ਅਕਈਓ ਸੋਇ ਰਸ ਨਹੀਂ ਜਾਤੋ, ਮੁਖੋਂ ਭਗਤ ਉਚਰੇ ਅਮਰ ਗੋਰੇ ਤਰੰਗ ਰਾਤੋ। ਰੇਜ ਅਕਾਇਆ ਜੋ ਸਰੂਪ ਹੈ, ਕਥਨ ਤੋਂ ਅਕਥ ਉਹ ਸਰੂਪ ਮਹਾਰਾਜ ਦੇ ਅੰਦਰ ਵਸ ਰਿਹਾ ਹੈ। ਉਸ ਰਸ ਨੂੰ ਗਰੀਬ ਨਵਾਜ ਆਪ ਹੀ ਜਾਣਦੇ ਹਨ। ਮੁਖੋਂ ਭਗਤ ਉਚਰੇ ਅਮਰ ਗੁਰ ਤਰੰਗ ਰਾਤੋ, ਮੂੰਹੋਂ ਭਾਵ ਭਗਤੀ ਦੇ ਬਚਨ ਉਚਾਰਦੇ ਹੈ। ਇਸ ਪ੍ਰੇਮ ਰੰਗ ਚ ਰਤੇ ਹੋਏ ਮੇਰੇ ਸਤਿਗੁਰੂ ਚੋਜੀ ਪਾਤਸ਼ਾਹ ਜੀ ਹਨ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ।
ਮਾਰੂ ਮਹੱਲਾ ਤੀਜਾ। ਆਦ ਜੁਗਾਦ ਦਇਆ ਪਤ
ਹੇ ਭਾਈ, ਸਾਰੇ ਜਗ ਦੇ ਆਦਿ ਵਿੱਚ ਵੀ ਤੇ ਯੁੱਗ ਆਦਿਕਾਂ ਦੀ ਜਦੋਂ ਮਰਯਾਦਾ ਥਾਪੀ ਸਤਯੁਗ ਤ੍ਰੇਤਾ ਦੁਆਪਰ ਆਦਿਕਾਂ 'ਚ ਵੀ
ਦਇਆ ਪਤ ਦਾਤਾ।
ਉਹ ਦਇਆ ਆਦਿ ਗੁਣਾਂ ਦਾ ਪਤੀ ਹੈ ਤੇ ਦਇਆ ਆਦਿ ਗੁਣਾਂ ਦੇ ਦੇਣ ਵਾਲਾ ਹੈ।
ਪੂਰੇ ਗੁਰ ਕੈ ਸ਼ਬਦ ਪਛਾਤਾ।
ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਸ਼ਬਦ ਕਰਕੇ ਗੁਰੂ ਅੰਗਦ ਸਾਹਿਬ ਜੀ ਨੇ, ਸ੍ਰੀ ਗੁਰੂ ਅੰਗਦ ਸਾਹਿਬ ਪੂਰਨ ਸਤਿਗੁਰਾਂ ਦੇ ਸ਼ਬਦ ਕਰਕੇ ਪਛਾਣਿਆ ਗਿਆ ਹੈ।
ਤੁਧ ਨੂੰ ਸੇਵਹਿ ਸੇ ਤੁਝਹਿ ਸਮਾਵਹਿ।
ਹੇ ਅੰਤਰਜਾਮੀ, ਜੋ ਆਪ ਜੀ ਦਾ ਸੇਵਨ ਭਜਨ ਕਰਦੇ ਹੈ ਉਹ ਤੇਰੇ ਵਿੱਚ ਹੀ ਸਮਾ ਜਾਂਦੇ ਹੈ, ਲੀਨ ਹੋ ਜਾਂਦੇ ਹੈ, ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਜਾ ਕੇ ਮਿਲ ਜਾਂਦੇ ਹਨ।
ਤੂੰ ਆਪੇ ਮੇਲ ਮਿਲਾਇਦਾ।
ਤੂੰ ਆਪ ਹੀ ਆਪਣੇ ਸਰੂਪ ਦੇ ਜੋ ਮੇਲ 'ਚ ਮੇਲੇ ਹੋਏ ਨੇ ਸਤਿਗੁਰੂ ਰੂਪ ਧਾਰ ਕੇ ਉਨ ਸਤਿਗੁਰਾਂ ਦੁਆਰਾ ਆਪਦੇ ਮੇਲ 'ਚ ਮਿਲਾ ਲੈਣਾ ਹੈ।
ਅਗਮ ਅਗੋਚਰ ਕੀਮਤ ਨਹੀਂ ਪਾਈ।
ਹੇ ਵਾਹਿਗੁਰੂ, ਆਪ ਸ਼ਾਸਤਰਾਂ ਕਰਕੇ ਵੀ ਅਗੰਮ ਹੋ ਅਤੇ ਮਨ ਦੇ ਸੰਕਲਪ ਕਲਪ ਦਾ ਵੀ ਵਿਸ਼ਾ ਨਹੀਂ ਅਗੰਮ ਹੋ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਦੇ ਕਰਕੇ ਵੀ ਨਹੀਂ ਤੂੰ ਅੱਖਾਂ ਨਾਲ ਰੂਪ ਨਹੀਂ ਵੇਖਿਆ ਜਾਵੇ, ਕੰਨਾਂ ਨਾਲ ਆਵਾਜ਼ ਨਹੀਂ ਸੁਣਿਆ ਜਾਵੇ, ਨਾਸਾਂ ਨਾਲ ਸੁਗੰਧੀ ਨਹੀਂ ਪਰਖਿਆ ਜਾਵੇ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਰਸਨਾ ਨਾਲ ਰਸ ਨਹੀਂ ਜਾਣਿਆ ਜਾਵੇ, ਜ਼ਬਾਨ ਨਾਲ ਵਾਕ ਨਹੀਂ ਵਾਕ ਸਿੱਧੀ ਕਰਕੇ ਕਹਿ ਸਕੀਏ, ਚਮੜੀ ਦਾ ਵਿਸ਼ਾ ਨਹੀਂ ਹੈ ਤੂੰ ਕਿ ਚਮੜੀ ਦੇ ਨਾਲ ਸਪਰਸ਼ ਨਾਲ ਪਛਾਣ ਸਕੀਏ। ਇਹ ਇੰਦਰੀਆਂ ਤੋਂ ਅਗੋਚਰ ਹੈ, ਅਵਿਸ਼ੇ ਹੈ।
ਕੀਮਤ ਨਹੀਂ ਪਾਈ।
ਆਪ ਦੀ ਕੀਮਤ ਸੱਚੇ ਪਾਤਸ਼ਾਹ ਕਿਸੇ ਪ੍ਰਕਾਰ ਪਾਈ ਨਹੀਂ ਜਾਂਦੀ ਕਿਸੇ ਦੇ ਪਾਸੋਂ।
ਜੀ ਜੰਤ ਤੇਰੀ ਸਰਣਾਈ।
ਜਿੰਨੇ ਜੀਵ ਮਾਤਰ ਹਨ ਸਾਰੇ ਜੀਵਾ ਰੂਪੀ ਜੰਤ ਬਾਜੇ ਹਨ, ਬ੍ਰਹਮਾ ਆਦਿ ਜੀਵ ਮੰਨਿਆ ਹੈ, ਜੰਤ ਮੱਛਰ ਆਦਿਕ ਜਿੰਨੇ ਹੈ, ਛੋਟੇ ਵੱਡੇ ਸੂਖਮ ਸਥੂਲ
ਤੇਰੀ ਸਰਣਾਈ।
ਸਭ ਆਪ ਕੀ ਮਹਾਰਾਜ ਸ਼ਰਨ ਹੋਣਗੇ।
ਜਿਉ ਤੁਧ ਭਾਵੈ ਤਿਵੈ ਚਲਾਵਹਿ।
ਜਿਵੇਂ ਆਪ ਨੂੰ ਭਾਉਂਦਾ ਹੈ ਮਹਾਰਾਜ, ਉਸ ਪ੍ਰਕਾਰ ਆਪ ਸੁਤੰਤਰ ਹੈ, ਪਤੰਤਰ ਨਹੀਂ, ਕਿਸੇ ਕਰਮਾਂ ਦੇ ਤੂੰ ਅਧੀਨ ਨਹੀਂ ਹੈ, ਉਵੇਂ ਮਹਾਰਾਜ ਚਲਾਉਣਾ ਹੈ।
ਤੂੰ ਆਪੇ ਮਾਰਗ ਪਾਏਦਾ।
ਤੂੰ ਆਪ ਹੀ ਗੁਰਮੁਖਾਂ ਦੀ ਸੰਗਤ ਕਰਕੇ ਭਾਵ ਭਗਤੀ ਗਿਆਨ ਦੇ ਮਾਰਗ ਰਸਤੇ 'ਚ ਪਾ ਦਿੰਦਾ ਹੈ।
ਹੈ ਭੀ ਸਾਚਾ ਹੋਸੀ ਸੋਈ।
ਹੈ ਹੁਣ ਵਰਤਮਾਨ ਸਮੇਂ 'ਚ ਵੀ ਸੱਚਾ ਅਤੇ ਪਿੱਛੇ ਵੀ ਭੀ ਬੋੜੋ ਪਹਿਲਾਂ ਵੀ ਭੂਤਕਾਲ 'ਚ ਵੀ ਸੱਚਾ ਸੀ, ਹੋਸੀ ਹੋਵੇਗਾ ਵੀ ਭਵਿੱਖਤ ਕਾਲ ਨੂੰ ਸੋਈ ਆਪੇ ਆਪ ਤਤਪਦ ਲੱਖ ਅਰਥ ਰੂਪ।
ਆਪੇ ਸਾਜੇ ਅਵਰ ਨਾ ਕੋਈ।
ਆਪ ਹੀ ਮਹਾਰਾਜ ਸੂਖਮ ਤੱਤ ਸਾਜੇ ਹੈ, ਸੂਖਮ ਸਰੀਰ ਸਾਜੇ ਹੈ, ਆਪ ਹੀ ਮਹਾਰਾਜ ਸਥੂਲ ਤੱਤ ਸਾਜੇ ਹੈ, ਸਥੂਲ ਸਰੀਰ ਸਾਜੇ ਹੈ।
ਅਵਰ ਨਾ ਕੋਈ।
ਆਪ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਸੱਚੇ ਪਾਤਸ਼ਾਹ।
ਸਭਨਾ ਸਾਰ ਕਰੇ ਸੁਖ ਦਾਤਾ।
ਹੇ ਸੁਖ ਦਾਤਾ ਜੀ, ਸਾਰਿਆਂ ਦੀ ਸੰਭਾਲ ਆਪ ਹੀ ਕਰਨ ਵਾਲਾ ਹੈ,
ਆਪੇ ਰਿਜਕ ਪਹੁੰਚਾਇਦਾ।
ਆਪ ਹੀ ਸਾਰੇ ਰਿਜ਼ਕ ਰੋਜੀ ਪਹੁੰਚਾਉਣਾ ਸੱਚੇ ਪਾਤਸ਼ਾਹ। ਸੈਲ ਪੱਥਰ ਮੈਂ ਜੰਤ ਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ।
ਅਗਮ ਅਗੋਚਰ ਅਲਖ ਅਪਾਰਾ।
ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਇੰਦਰੀਆਂ ਦੇ ਵਿਸ਼ੇ ਹੈ ਅਤੇ ਅਲਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ। ਗੁਰਾਂ ਤੋਂ ਬਿਨਾਂ ਅਲੱਖ ਹੈ, ਲਖਣ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਕੋਈ ਨਾ ਜਾਣੈ ਤੇਰਾ ਪਰਵਾਰਾ।
ਹੇ ਮਹਾਰਾਜ, ਤੇਰਾ ਪਾਰਾਵਾਰ ਜਿਹੜਾ ਹੈ ਕੋਈ ਨਹੀਂ ਜਾਣ ਸਕਦਾ, ਔਰ ਆਰ ਪਾਰ ਦਾ, ਲੋਕ ਪਰਲੋਕ ਦਾ। ਇਹ ਸੰਸਾਰ ਰੂਪੀ ਪਰਿਵਾਰ ਜਿਹੜਾ ਤੈਂ ਰਚਿਆ ਹੈ, ਸੂਖਮ ਇੱਕ ਖੂਨ ਦੀ ਬੂੰਦ ਵਿੱਚ ਲੱਖਾਂ ਸ੍ਰਿਸ਼ਟੀ ਰਚੀ ਪਈ ਹੈ। ਇਸੇ ਪ੍ਰਕਾਰ ਇੱਕ ਇੱਕ ਦੇਹ ਦੇ ਜੀਆਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰਾ ਪਰਿਵਾਰ ਹੈ ਜਿਹੜਾ ਸੰਸਾਰ ਹੈ, ਇਹਨੂੰ ਕੌਣ ਜਾਣ ਸਕਦਾ ਹੈ? ਕੋਈ ਨਹੀਂ ਜਾਣ ਸਕਦਾ।
ਆਪਣਾ ਆਪ ਪਛਾਣਹਿ ਆਪੇ।
ਆਪਣੇ ਆਪ ਨੂੰ ਆਪ ਹੀ ਮਹਾਰਾਜ ਗੁਰਾਂ ਦੁਆਰਾ ਬ੍ਰਹਮ ਗਿਆਨ ਦੇ ਸਹਿਤ ਪਛਾਣਨ ਵਾਲਾ ਹੈ।
ਗੁਰਮਤੀ ਆਪ ਬੁਝਾਏਂਦਾ।
ਇਹ ਗੁਰਮਤਿ ਦੁਆਰਾ ਵੀ ਆਪਣੇ ਸਰੂਪ ਨੂੰ ਆਪ ਹੀ ਬੁਝਾ ਦਿੰਦਾ, ਸਮਝਾ ਦਿੰਦਾ ਹੈ।
ਪਾਤਾਲ ਪੁਰੀਆ ਲੂ ਆਕਾਰਾ।
ਹਜੂਰ ਤੇ ਪਤਾਲ ਸਤ ਰਚੇ, ਅਤਲ ਬਤਲ ਰਸਾਤਲ ਮਹਾਤਲ ਤਲਾਤਲ ਪਤਾਲ ਆਦਿਕ ਪੁਰੀਆਂ, ਬ੍ਰਹਮਪੁਰੀ, ਵਿਸ਼ਨਪੁਰੀ, ਸ਼ਿਵਪੁਰੀ, ਕੰਬੋਇਰਪੁਰੀ ਆਦਿਕ ਪੁਰੀਆਂ ਰਚੀਆਂ ਹਨ।
ਲੂ ਆਕਾਰਾ।
ਅਤੇ ਚੌਦਾਂ ਲੋਕ ਭੂਰ, ਮਹਿਰ, ਭੁਵ, ਜਨ, ਗੋਲੋਕ ਆਦਿਕ ਇਹਨਾਂ ਦੇ ਆਕਾਰ ਸਰੀਰ ਰਚੇ ਹੈ ਇਹਨਾਂ ਦੇ ਵਿੱਚ ਸਾਰੇ।
ਤਿਸ ਵਿੱਚ ਵਰਤੈ ਹੁਕਮ ਕਰਾਰਾ।
ਉਹਨਾਂ ਸਾਰਿਆਂ ਲੋਕਾਂ ਵਿੱਚ ਆਪਦਾ ਕਰਾਰਾ ਕਰੜਾ ਹੁਕਮ ਵਰਤਦਾ ਹੈ। ਉਸ ਹੁਕਮ ਨੂੰ ਮਜਾਲ ਹੈ ਕੋਈ ਜਵਾਬ ਦੇ ਸਕੇ। ਜਦੋਂ ਹੁਕਮ ਹੁੰਦਾ ਰਾਣਾ ਰਾਵ ਨ ਕੋਰੇ ਰੰਗ ਨ ਤੁੰਗ ਫਕੀਰ, ਆਪਦਾ ਕਰੜਾ ਹੁਕਮ ਵਰਤ ਰਿਹਾ ਸਾਰਿਆਂ 'ਚ।
ਹੁਕਮੇ ਸਾਜੇ ਹੁਕਮੇ ਢਾਹੇ।
ਹੁਕਮ ਵਿੱਚ ਹੀ ਮਹਾਰਾਜ ਆਪਦੇ 'ਚ ਸ੍ਰਿਸ਼ਟੀ ਨੂੰ ਸਾਜਦੇ ਬ੍ਰਹਮਾ ਆਦਿਕ, ਹੁਕਮ ਵਿੱਚ ਹੀ ਸ਼ਿਵ ਆਦਿਕ ਢਾਉਂਦੇ ਹਨ। ਹੁਕਮ ਵਿੱਚ ਹੀ ਬ੍ਰਹਮਾ ਆਦਿਕ ਸਾਜੇ ਹੈ, ਹੁਕਮ ਵਿੱਚ ਹੀ ਢਾਉਣ ਵਾਲੇ ਸ਼ਿਵ ਆਦਿਕ ਢਾਹੇ ਹੈ।
ਹੁਕਮੇ ਮੇਲ
ਕਰਤਾ ਕਰ ਹੈ ਹਰਤਾ ਹਰ ਹੈ, ਜਿਵੇਂ ਜਾਪ ਸਾਹਿਬ 'ਚ ਲਿਖਿਆ ਹੈ, ਕਰਤਾ ਬ੍ਰਹਮਾ ਆਦਿਕਾਂ ਨੂੰ ਤੂੰ ਕਰਨ ਵਾਲਾ ਹੈ, ਹਰਤਾ ਸ਼ਿਵਜੀ ਆਦਿਕਾਂ ਨੂੰ ਤੂੰ ਹਰਨ ਵਾਲਾ ਹੈ।
ਹੁਕਮੇ ਮੇਲ ਮਿਲਾਏਂਦਾ।
ਆਪਦੇ ਹੁਕਮ ਦੇ ਮੇਲ 'ਚ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਮੇਲਿਆ ਹੈ ਭਾਣਾ ਮੰਨਣ ਵਾਲਿਆਂ ਨੂੰ, ਉਹਨਾਂ ਦੇ ਮੇਲ ਜਿਨ੍ਹਾਂ ਨੂੰ ਮੇਲਣਾ ਆਪਦੇ ਸਰੂਪ 'ਚ ਮਿਲਾ ਲੈਣਾ ਹੈ।
ਹੁਕਮੈ ਬੂਝੈ ਸੋ ਹੁਕਮ ਸਲਾਹੇ।
ਜਿਹੜਾ ਆਪਦੇ ਹੁਕਮ ਨੂੰ ਗੁਰਾਂ ਦੁਆਰਾ ਬੂਝੇ ਪੁੱਛਦਾ ਹੈ, ਉਹ ਹੁਕਮ ਹੈ ਆਪ ਕਾ ਸਿਫਤ ਕਰਦਾ ਰਹਿੰਦਾ ਹਰ ਵਕਤ, ਹੁਕਮ ਦੁਆਰਾ ਹੀ ਆਪ ਨੂੰ ਸਲਾਉਂਦਾ ਹੈ।
ਅਗਮ ਅਗੋਚਰ ਵੇ ਪਰਵਾਹੇ।
ਆ ਮਹਾਰਾਜ ਗਮਤਾ ਤੋਂ ਰਹਿਤ ਹੋ, ਅਗੋਚਰ ਇੰਦਰੀਆਂ ਦੇ ਵਿਸ਼ੇ ਹੋ, ਬੇਪਰਵਾਹ ਬੇਖਾਸ਼ ਹੋ, ਕਿਸੇ ਦੀ ਤੈਨੂੰ ਲੋੜ ਨਹੀਂ ਹੈ, ਬੇਪਰਵਾਹ ਹੈ।
ਜੇਹੀ ਮਤ ਦੇਹ ਸੋ ਹੋਵੈ।
ਜਿਹੀ ਜੀ ਮਹਾਰਾਜ ਮਤ ਕਿਸੇ ਦੇ ਅੰਦਰ ਜਿਹੜੇ ਸਾਧਕੀ ਪੁਰਖ ਆ ਉਹਨਾਂ 'ਚ ਉੱਤਮ ਮਤ ਹੈ। ਰਾਜਸੀਆਂ ਦੇ ਵਿੱਚ ਵਕਤ ਸਿਰ ਨੀਵੇਂ ਹੋ ਜਾਣਾ, ਜਦੋਂ ਵਕਤ ਨਾ ਹੋਵੇ ਉਦੋਂ ਆਕੜ ਪੈਣਾ ਤੇ ਤਮੋ ਗੁਣੀ ਪੁਰਖਾਂ ਨੇ ਐਵੇਂ ਕ੍ਰੋਧ 'ਚ ਸੜੇ ਰਹਿਣਾ। ਇਉਂ ਜਿਹੀ ਜੀ ਮਤ ਗੁਣਾਂ ਅਨੁਸਾਰ ਦਿੰਦਾ ਉਹੀ ਜੀ ਜੀਆਂ 'ਚ ਹੁੰਦੀ ਹੈ।
ਤੂੰ ਆਪੇ ਸ਼ਬਦ ਬੁਝਾਇਦਾ।
ਆਪ ਹੀ ਮਹਾਰਾਜ ਸ਼ਬਦ ਦੁਆਰਾ ਸਮਝਾ ਦਿੰਦਾ ਹੈ ਆਪਦੇ ਸਰੂਪ ਨੂੰ ਗੁਰਾਂ ਦੇ ਉਪਦੇਸ਼ ਦੁਆਰਾ।
ਅਨ ਦਿਨ ਆਰਜਾ ਛਿਜਦੀ ਜਾਏ।
ਰਾਤ ਦਿਨ ਜਿਹੜੀ ਉਮਰ ਹੈ ਜੀਆਂ ਦੀ, ਇਹ ਛਿਜਦੀ ਮੁੱਕਦੀ ਜਾ ਰਹੀ ਹੈ।
ਰੈਣ ਦਿਨਸ ਦੋਇ ਸਾਖੀ ਆਏ।
ਸਾਰਿਆਂ ਜੀਆਂ ਨੂੰ ਰਾਤ ਤੇ ਦਿਨ ਜਿਹੜੇ ਬੜੇ ਬੜੇ ਗੱਜ ਹੋਏ ਮਿਲਣ ਵਾਸਤੇ ਉਮਰ ਦੇ, ਇਹ ਸਾਖੀ ਉਗਾਹੀ ਦੇਣ ਵਾਸਤੇ ਆਏ ਕਿ ਇੰਨੀਆਂ ਰਾਤਾਂ ਇੰਨੇ ਦਿਨ ਬੰਦਿਆਂ ਤੇਰੇ ਗੁਜ਼ਰ ਗਏ, ਤੇਰੀ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਇਉਂ ਰਾਤ ਤੇ ਦਿਨ ਤੇਰੀ ਉਗਾਹੀ ਦੇ ਰਹੇ ਤੇਰੀ ਉਮਰ ਘਟਣ ਦੀ।
ਮਨਮੁਖ ਅੰਧ ਨਾ ਚੇਤੈ ਮੂੜਾ।
ਰਹਿਣ ਦਿਨ ਸਿੱਧੇ ਜਿਸ ਰਾਤ ਵਿੱਚ ਜੋ ਕਰਤੱਵ ਕੀਤੇ ਹੈ ਤੈਂ ਚੰਗੇ, ਜਾਂ ਦਿਨ 'ਚ ਕੋਈ ਭੈੜੇ ਕੀਤੇ ਹੈ, ਦੋ ਉਗਾਹੀਆਂ ਹੈ ਤੇਰੀਆਂ ਆਈਆਂ ਹੋਈਆਂ ਸੰਸਾਰ 'ਚ। ਵਾਹਿਗੁਰੂ ਦਰ 'ਚ ਜਿਹੇ ਜਿਹੇ ਦਿਨ 'ਚ ਜੋ ਤੈਂ ਕੰਮ ਕੀਤਾ ਹੈ, ਉਹ ਉਗਾਹੀ ਭਰਨਗੇ ਤੇਰੀ ਆ ਕੇ।
ਮਨਮੁਖ ਅੰਧ ਨਾ ਚੇਤੈ ਮੂੜਾ।
ਐਸਾ ਮਨਮੁਖ ਅੰਧਾ ਹੈ, ਮੂਰਖਤਾਈ ਕਰਕੇ ਵਿਸ਼ੇ ਵਿੱਚ ਲੱਗਾ ਹੋਇਆ ਮੂੜ ਹੋ ਰਿਹਾ ਹੈ, ਚੇਤਦਾ ਹੀ ਉੱਕਾ ਹੀ ਨਹੀਂ ਚੇਤਦਾ ਪਰਮੇਸ਼ਰ ਨੂੰ।
ਸਿਰ ਉੱਪਰ ਕਾਲ ਰੁਆਏ ਦਾ।
ਸਿਰ ਦੇ ਉੱਤੇ ਕਾਲ ਉਆਂਦਾ ਰੁੱਕੇ ਮਾਰ ਰਿਹਾ ਹੈ, ਸਿਰ ਦੇ ਉੱਤੇ ਕਾਲ ਬੋਲ ਰਿਹਾ ਹੈ, ਪੁਕਾਰ ਰਿਹਾ ਹੈ। ਮਿਰਤ ਹਸੇ ਸਿਰ ਉੱਪਰੇ ਪਸ਼ੂਆ ਨਹੀਂ ਬੂਝੇ। ਸਿਰ ਦੇ ਉੱਪਰ ਕਾਲ ਜਦੋਂ ਆ ਗਿਆ ਫਿਰ ਰੋਆਂ ਦਾ ਰੋਇਆ ਕੀ ਬਣਦਾ ਹੈ।
ਮਨ ਤਨ ਸੀਤਲ ਗੁਰ ਚਰਨੀ ਲਾਗਾ।
ਉਹਨਾਂ ਦਾ ਮਨ ਤੇ ਤਨ ਸੀਤਲ ਹੋਇਆ ਹੈ, ਜਿਨ੍ਹਾਂ ਦਾ ਗੁਰੂ ਸਾਹਿਬ ਦੇ ਚਰਨਾਂ 'ਚ ਮਨ ਲੱਗ ਗਿਆ ਹੈ।
ਅੰਤਰ ਭਰਮ ਗਿਆ ਭਉ ਭਾਗਾ।
ਜਿਨ੍ਹਾਂ ਦੇ ਅੰਦਰੋਂ ਸਾਧ ਸੰਗਤ ਜੀ ਭਰਮ ਚਲਿਆ ਗਿਆ, ਉਹਨਾਂ ਦਾ ਭੈ ਵੀ ਨਾਲ ਹੀ ਨਿਵਰਤ ਹੋ ਗਿਆ ਸਤ ਪ੍ਰਕਾਰ ਦਾ।
ਸਦਾ ਆਨੰਦ ਸੱਚੇ ਗੁਣ ਗਾਵਹਿ।
ਜੋ ਸੱਚੇ ਅਕਾਲ ਪੁਰਖ ਦੇ ਗੁਣ ਗਾਉਂਦੇ ਸਦਾ ਆਨੰਦ ਦੀ ਪ੍ਰਾਪਤੀ ਹੈ ਉਹਨਾਂ ਨੂੰ।
ਸੱਚ ਬਾਣੀ ਬੋਲਾਏ ਦਾ।
ਸੱਚੀ ਬਾਣੀ ਗੁਰੂ ਸਾਹਿਬ ਜੀ ਦੇ ਉਪਦੇਸ਼ ਦੁਆਰਾ ਪਰਮੇਸ਼ਰ ਜਿਨ੍ਹਾਂ ਤੋਂ ਬੁਲਾਉਂਦਾ ਉਹ ਬੋਲਦੇ ਹਨ।
ਜਿਨ ਤੂੰ ਜਾਤਾ ਕਰਮ ਵਿਧਾਤਾ।
ਜਿਨ੍ਹਾਂ ਨੂੰ ਮਹਾਰਾਜ ਤੈਨੂੰ ਜਾਣ ਲਿਆ ਕਿ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਉਹ ਕਦੇ ਮਾੜੇ ਕਰਮ ਨਹੀਂ ਕਰਦੇ, ਹਰ ਵਕਤ ਚੰਗੇ ਹੀ ਕੰਮ ਕਰਦੇ ਹਨ।
ਪੂਰੈ ਭਾਗ ਗੁਰ ਸ਼ਬਦ ਪਛਾਤਾ।
ਇਹ ਪੂਰਿਆਂ ਭਾਗਾਂ ਕਰਕੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਆਪ ਨੂੰ ਪਛਾਣਿਆ ਹੈ।
ਜਤ ਪਤ ਸੱਚ ਸੱਚਾ ਸੱਚ ਸੋਈ।
ਉਹਨਾਂ ਦੀ ਜਤ ਹੈ ਚੰਗੀ, ਜਾਤ ਹੈ ਚੰਗੀ, ਉਹਨਾਂ ਦੀ ਪਦ ਪ੍ਰਤਿਸ਼ਠਾ ਹੈ ਚੰਗੀ, ਤੇ ਸੱਚ ਜਤ ਪਤ ਸੱਚ ਸੱਚਾ ਸੱਚ ਸੋਈ। ਉਹਨਾਂ ਦੀ ਜਾਤ ਚੰਗੀ ਹੈ, ਉਹਨਾਂ ਦੀ ਇੱਜ਼ਤ ਚੰਗੀ ਹੈ, ਜਿਨ੍ਹਾਂ ਦੇ ਮਨ ਵਿੱਚ ਸੱਚਾ ਹੈ, ਬਾਣੀ 'ਚ ਵੀ ਸੱਚਾ ਹੈ, ਅਤੇ ਸਰੀਰ ਕਰਕੇ ਸੋ ਸੱਚੇ ਦਾ ਜਸ ਕਰਦੇ ਹਨ। ਜੋ
ਹਉਮੈ ਮਾਰ ਮਿਲਾਇਂਦਾ।
ਜਤ ਪਤ ਸੱਚ ਸੱਚਾ ਸੱਚ ਸੋਈ, ਉਹ ਪਰਮੇਸ਼ਰ ਜਤ ਗਿਆਨ ਸਰੂਪ ਹੈ, ਸਾਰਿਆਂ ਦਾ ਪਤੀ ਹੈ ਸੱਚ ਸਰੂਪ। ਪਿੱਛੇ ਵੀ ਸੱਚ ਸਰੂਪ ਸੀ, ਹੁਣ ਵੀ ਸੱਚ ਸਰੂਪ ਹੈ, ਅੱਗੇ ਵੀ ਉਹ ਸੱਚ ਸਰੂਪ ਹੋਵੇਗਾ। ਉਹਨਾਂ ਦੀ ਜਾਤ ਬੁੱਧੀ ਚੰਗੀ ਹੈ, ਉਹਨਾਂ ਦੀ ਪਤ ਇੱਜ਼ਤ ਅਵਰੋ ਵਿਕਾਰਾਂ ਨਿਰਵਿਕਾਰ ਜੀਵਨ ਵਾਲਿਆਂ ਦੀ ਅੱਛੀ ਹੈ, ਤੇ ਸੋ ਸੱਚੇ ਪਰਮੇਸ਼ਰ ਨੂੰ ਜਾਣ ਕੇ ਸੱਚਾ ਸੁਖੀ ਹੋਏ ਹੈ।
ਹਉਮੈ ਮਾਰ ਮਿਲਾਇਂਦਾ।
ਜਿਨ੍ਹਾਂ ਦੀ ਮਹਾਰਾਜ ਹਉਮੈ ਮਾਰ ਦਿੰਦਾ ਹੈ, ਕਾਮ ਆਦਿਕਾਂ ਨੂੰ ਮਾਰ ਕੇ ਆਪਦੇ ਨਾਲ ਮੇਲ ਲੈਂਦਾ ਹੈ।
ਮਨ ਕਠੋਰ ਦੂਜੈ ਭਾਇ ਲਾਗਾ।
ਜੇ ਮਹਾਰਾਜ ਮਨ ਮਹਾਰਾਜ ਦੇ ਚਰਨਾਂ 'ਚ ਢਲਦਾ ਕਿਉਂ ਨਹੀਂ, ਪ੍ਰਸ਼ਨ ਜੇ ਕਰੀਏ ਤਾਂ ਹਜ਼ੂਰ ਫਰਮਾਉਂਦੇ ਹਨ,
ਮਨ ਕਠੋਰ ਦੂਜੈ ਭਾਇ ਲਾਗਾ।
ਭਾਈ ਮਨ ਤਾਂ ਕਰੜਾ ਹੈ, ਦੁਆਇਤ ਭਾਅ 'ਚ ਲੱਗਾ ਰਹਿੰਦਾ ਹਰ ਵਕਤ। ਜੇ ਪਰਮੇਸ਼ਰ ਦੇ ਪ੍ਰੇਮ 'ਚ ਲੱਗਾ ਹੋਵੇ ਤਾਂ ਪਿਘਲ ਜਾਵੇ, ਢਲ ਜਾਵੇ ਮਨੋ।
ਭਰਮੇ ਭੂਲਾ ਫਿਰੈ ਅਭਾਗਾ।
ਇਸ ਕਰਕੇ ਭਰਮ ਵਿੱਚ ਭੁੱਲਿਆ ਹੋਇਆ ਭਾਗਾਂ ਤੋਂ ਹੀਣਾ ਤੁਰਿਆ ਫਿਰਦਾ ਹੈ।
ਕਰਮ ਹੋਵੈ ਤਾਂ ਸਤਿਗੁਰ ਸੇਵੇ,
ਜੇ ਇਹਦੇ ਪੂਰਬ ਨਿਸ਼ਕਾਮ ਕਰਮ ਕੀਤੇ ਹੋਏ ਹੋਣ, ਵਾਹਿਗੁਰੂ ਉਹ ਪੁੰਨਾਂ ਦਾ ਪ੍ਰੇਰਿਆ ਹੋਇਆ ਕਰਮ ਕਿਰਪਾ ਦੇ ਸਹਿਤ ਹੋਵੇ, ਤਾਂ ਇਹ ਜੀਵ ਸਤਿਗੁਰਾਂ ਦੀ ਸੇਵਾ ਕਰੇ।
ਸਹਜੇ ਹੀ ਸੁਖ ਪਾਏਦਾ।
ਫੇਰ ਸਹੀ ਜੇ ਸੁਖ ਸਰੂਪ ਨੂੰ ਇਹ ਜੀਵ ਪਾ ਲੈਂਦਾ ਹੈ।
ਲੱਖ ਚੌਰਾਸੀ ਹੀ ਆਪ ਉਪਾਏ,
ਇਹ ਚੁਰਾਸੀ ਲੱਖ ਜੂਨ ਦੇ ਜਿੰਨੇ ਜੀ ਜੰਤ ਹੈ, ਆਪ ਹੀ ਮਹਾਰਾਜ ਸਾਰੇ ਪੈਦਾ ਕੀਤੇ ਹਨ।
ਮਾਨਸ ਜਨਮ ਗੁਰ ਭਗਤ ਦ੍ਰਿੜਾਏ।
ਇਹ ਮਨੁੱਖਾ ਜਨਮ ਵਿੱਚ ਸਤਿਗੁਰੂ ਸਾਹਿਬ ਜੀ ਨੂੰ ਵਾਹਿਗੁਰੂ ਦੀ ਭਗਤੀ ਦ੍ਰਿੜ ਕਰਾਈ ਹੈ।
ਬਿਨ ਭਗਤੀ ਬਿਸ਼ਟਾ ਵਿੱਚ ਵਾਸਾ,
ਬਿਨਾਂ ਮਹਾਰਾਜ ਦੀ ਭਗਤੀ ਚੋਂ ਨਰਕ ਰੂਪੀ ਬਿਸ਼ਟਾ 'ਚ ਵਾਸਾ ਹੈ, ਗਰਭ ਰੂਪੀ ਬਿਸ਼ਟਾ 'ਚ ਵਾਸਾ ਹੈ, ਇੱਥੇ ਵਿਸ਼ਿਆਂ ਰੂਪੀ ਬਿਸ਼ਟਾ 'ਚ ਵਾਸਾ ਹੈ, ਫੇਰ ਨਰਕ ਰੂਪੀ ਬਿਸ਼ਟਾ 'ਚ ਪਾਇਆ ਜਾਂਦਾ ਹੈ।
ਬਿਸ਼ਟਾ ਵਿੱਚ ਫਿਰ ਪਾਏਦਾ। ਕਰਮ ਹੋਵੈ
ਗੁਰ ਭਗਤ
ਕਰਮ ਹੋਵੈ ਗੁਰ ਭਗਤ ਦ੍ਰਿੜਾਏ,
ਜੇ ਇਹਦੇ ਪੂਰਬਲੇ ਜਨਮਾਂ ਦੇ ਨਿਸ਼ਕਾਮ ਕਰਮ ਕੀਤੇ ਹੋਣ ਤਾਂ ਗੁਰੂ ਸਾਹਿਬ ਭਗਤੀ ਇਹਨੂੰ ਦ੍ਰਿੜ ਕਰਾਉਂਦੇ ਹਨ।
ਬਿਨ ਕਰਮਾ ਕਿਉ ਪਾਇਆ ਜਾਏ।
ਬਿਨਾਂ ਭਾਈ ਨਿਸ਼ਕਾਮ ਕਰਮ ਕੀਤਿਆਂ ਤੋਂ ਬਿਨਾਂ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਬਿਨਾਂ ਨਿਸ਼ਕਾਮ ਕਰਮਾਂ ਤੋਂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕਿਵੇਂ ਵਾਹਿਗੁਰੂ ਪਾਇਆ ਜਾ ਸਕਦਾ ਹੈ? ਨਹੀਂ ਪਾਇਆ ਜਾਂਦਾ।
ਆਪੇ ਕਰੇ ਕਰਾਏ ਕਰਤਾ,
ਕਿਰਪਾ ਕਦੋਂ ਹੁੰਦੀ ਹੈ? ਜਦੋਂ ਉਹਦੀ ਰਜ਼ਾ ਚੱਲੀਏ। ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਪਾਲਣਾ ਕਰਦਾ ਕਰਾਉਂਦਾ ਕਰਤਾ ਪੁਰਖ।
ਜਿਉ ਭਾਵੈ ਤਿਵੈ ਚਲਾਇਦਾ।
ਜਿਵੇਂ ਮਹਾਰਾਜ ਨੂੰ ਭਾਉਂਦਾ ਐਵੇਂ ਚਲਾਉਂਦਾ, ਉਹ ਭਾਣਾ ਮੰਨੇ, ਨਫ਼ਰਤ ਛੱਡ ਕੇ ਰਜ਼ਾ ਵਿੱਚ ਚੱਲੇ, ਫਿਰ ਮਹਾਰਾਜ ਦੇ ਰਜ਼ਾ ਕਰਕੇ ਬਖਸ਼ਿਸ਼ ਪ੍ਰਾਪਤ ਹੁੰਦੀ ਹੈ।
ਸਿਮਰਤ ਸਾਸਤ ਅੰਤ ਨਾ ਜਾਣੈ।
ਸਤਾਈ ਸਿਮਰਤੀਆਂ ਰਿਸ਼ੀਆਂ ਮੁਨੀਆਂ ਨੇ ਬਣਾਈਆਂ, ਛੇ ਸ਼ਾਸਤਰ ਬਣਾਏ ਹੈ, ਇਹਨਾਂ ਰਚਣ ਵਾਲੇ ਵੀ ਵਾਹਿਗੁਰੂ ਦਾ ਅੰਤ ਨਹੀਂ ਜਾਣ ਸਕਦੇ। ਸਿਮਰਤੀਆਂ ਦੇ ਕਥਨ ਕਰਨ ਵਾਲੇ ਵਿਦਵਾਨ ਵੀ ਅੰਤ ਨਹੀਂ ਜਾਣ ਸਕਦੇ। ਸ਼ਾਸਤਰਾਂ ਦੇ ਕਈ ਨਿਆਂ ਦੇ ਪੰਡਤ ਹਨ, ਕਈ ਵੇਦਾਂਤ ਦੇ ਪੰਡਤ ਹਨ, ਇਉਂ ਸ਼ਾਸਤਰਾਂ ਵਾਲੇ ਮਹਾਰਾਜ ਦਾ ਅੰਤ ਨਹੀਂ ਜਾਣ ਸਕਦੇ।
ਮੂਰਖ ਅੰਧਾ ਤਤ ਨਾ ਪਛਾਣੈ।
ਇਹ ਮੂਰਖ ਅਗਿਆਨੀ ਹੋ ਰਹੇ ਆ, ਕਹਿੰਦੇ ਅਸੀਂ ਸਿਮਰਤੀਆਂ ਪੜ੍ਹੇ ਹੋਏ ਆ, ਸ਼ਾਸਤਰ ਪੜ੍ਹੇ ਹੋਏ ਆ, ਤਤ ਵਾਸਤਵ ਸਰੂਪ ਦੀ ਪਛਾਣ ਨਹੀਂ ਗੁਰਾਂ ਤੋਂ ਕਰ ਸਕਦੇ।
ਆਪੇ ਕਰੇ ਕਰਾਏ ਕਰਤਾ।
ਜਿਹੜੇ ਗੁਰਮੁਖ ਹੈ ਉਹ ਜਾਣਦੇ, ਆਪ ਹੀ ਕਰਦਾ ਕਰਾਉਂਦਾ ਸਾਰਿਆਂ 'ਚ ਕਰਤਾ ਪੁਰਖ।
ਆਪੇ ਭਰਮ ਭੁਲਾਇਦਾ।
ਜਿਉਂ ਪਾਓ
ਆਪੇ ਕਰੇ ਕਰਾਏ ਕਰਤਾ।
ਆਪ ਹੀ ਕਰੇ ਬ੍ਰਹਮਾ ਆਦਿਕ ਉਹਨਾਂ ਤੋਂ ਕਰਾਉਂਦਾ ਕਰਤਾ ਪੁਰਖ।
ਆਪੇ ਭਰਮ ਭੁਲਾਇਦਾ।
ਆਪ ਹੀ ਜਿਨ੍ਹਾਂ ਦਾ ਮਨਮੁਖ ਚਿੱਤ ਉਹਨਾਂ ਨੂੰ ਭਰਮ 'ਚ ਭੁਲਾ ਦਿੰਦਾ ਹੈ।
ਸਭ ਕਿਛ ਆਪੇ ਆਪ ਕਰਾਏ।
ਗੁਰਮੁਖਾਂ ਦਾ ਇਹ ਨਿਸ਼ਚੈ ਹੈ ਕਿ ਸਭ ਕੁਝ ਆਪੇ ਆਪ ਪਰਮੇਸ਼ਰ ਕਰਾਉਂਦਾ ਹੈ।
ਆਪੇ ਸਿਰ ਸਿਰ ਧੰਦੈ ਲਾਏ।
ਆਪ ਹੀ ਕਿਸੇ ਕਿਸੇ ਦਾ ਰਾਜਸੀ ਸੁਭਾਅ ਹੈ, ਕਿਸੇ ਦਾ ਸਾਤਕੀ ਸੁਭਾਅ ਹੈ, ਕਿਸੇ ਦਾ ਤਾਮਸੀ ਸੁਭਾਅ ਹੈ, ਇਉਂ ਭਿੰਨ ਭਿੰਨ ਧੰਦਿਆਂ 'ਚ ਲਾ ਦਿੰਦਾ, ਜਿਹੀ ਜਿਹੀ ਕਿਸੇ ਦੇ ਅੰਦਰਲੀ ਮਨ ਦੀ ਇੱਛਾ ਹੁੰਦੀ ਹੈ।
ਆਪੇ ਥਾਪ ਉਥਾਪੇ ਵੇਖੈ।
ਆਪ ਹੀ ਪੈਦਾ ਕਰਕੇ ਇਸਤਤ ਕਰਦਾ, ਪਾਲਣਾ ਕਰਕੇ, ਆਪ ਹੀ ਉਥਾਪੇ ਪਾਲਣੋਂ ਕਰਕੇ ਆਪ ਹੀ ਵੇਖ ਰਿਹਾ ਹੈ।
ਗੁਰਮੁਖ ਆਪ ਬੁਝਾਇਦਾ।
ਗੁਰਮੁਖਾਂ ਨੂੰ ਆਪਣਾ ਸਰੂਪ ਬੁਝਾ ਦਿੰਦਾ ਕਿਰਪਾ ਦ੍ਰਿਸ਼ਟੀ ਕਰਕੇ।
ਸੱਚਾ ਸਾਹਿਬ ਗਹਿਰ ਗੰਭੀਰਾ।
ਉਹ ਸੱਚਾ ਸਾਹਿਬ ਮਾਲਕ ਹੈ, ਮਾਇਆ ਵਰਤੀ ਦੁਆਰਾ ਗਹਿਰ ਨਿਰਹਲ ਹੈ, ਗੰਭੀਰ ਡੂੰਘਾ ਹੈ।
ਸਦਾ ਸਲਾਹੀ ਤਾਂ ਮਨ ਧੀਰਾ।
ਜੇ ਹਰ ਵਕਤ ਸਿਫਤ ਕਰਦੇ ਰਹੀਏ, ਜਿਵੇਂ ਧਾਨਾਂ 'ਚ ਪਾਣੀ ਹਰ ਵਕਤ ਖੜਾ ਰਹੇ ਤਾਂ ਹੀ ਧਾਨ ਪੱਕਦੇ ਹੈ, ਇਉਂ ਹਰ ਵਕਤ ਸਲਾਹੁੰਦੇ ਰਹੀਏ ਤਾਂ ਮਨ ਧੀਰਜ ਪਕੜਦਾ, ਨਹੀਂ ਤਾਂ ਮਨ ਚੰਚਲ ਟਿਕਦਾ ਹੀ ਨਹੀਂ ਹੈ।
ਅਗਮ ਅਗੋਚਰ ਕੀਮਤ ਨਹੀਂ ਪਾਈ।
ਉਹ ਮਨ ਕਰਕੇ ਅਗੰਮ ਹੈ, ਇੰਦਰੀਆਂ ਦੇ ਵਿਸ਼ੇ ਅਗੋਚਰ ਹੈ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ।
ਗੁਰਮੁਖ ਮਨ ਵਸਾਇਦਾ।
ਕੀਮਤ ਪਾਉਣ ਦਾ ਤਰੀਕਾ ਇਹ ਹੈ, ਗੁਰਮੁਖਾਂ ਦੇ ਮਨ 'ਚ ਵਸਾ ਦਿੰਦਾ ਆਪਣਾ ਨਾਮ। ਜਿਨ੍ਹਾਂ ਦੇ ਮਨ 'ਚ ਵਸਾ ਦਿੰਦਾ ਉਹ ਉਹਦੇ ਸਰੂਪ 'ਚ ਲੀਨ ਹੋ ਜਾਂਦੇ ਆ।
ਆਪ ਨਿਰਾਲਮ ਹੋਰ ਧੰਦੈ ਲੋਈ।
ਵੇਖੋ, ਆਪ ਤਾਂ ਨਿਰਾਲਮ ਅਸੰਗ ਰਹਿੰਦਾ, ਨਿਆਰਾ ਰਹਿੰਦਾ, ਹੋਰ ਜਿੰਨੀ ਲੋਕੀ ਹੈ ਸਾਰੀ ਧੰਦਿਆਂ 'ਚ ਫਸੀ ਪਈ ਹੈ। ਐਡਾ ਅਚਰਜ ਹੈ।
ਗੁਰ ਪ੍ਰਸਾਦੀ ਬੂਝੈ ਕੋਈ।
ਇਸ ਗੱਲ ਨੂੰ ਗੁਰਾਂ ਦੀ ਕਿਰਪਾ ਦੁਆਰਾ ਕੋਈ ਬੁੱਝਦਾ ਹੈ ਕਿ ਉਹ ਕਰਤਾ ਭੁਗਤਾ ਸਰੂਪ ਹੈ।
ਨਾਨਕ ਨਾਮ ਵਸੈ ਘਟ ਅੰਤਰ।
ਸਤਿਗੁਰੂ ਜੀ ਕਹਿੰਦੇ ਜੇ ਮਹਾਰਾਜ ਦਾ ਅੰਮ੍ਰਿਤ ਨਾਮ ਹਿਰਦੇ ਦੇ ਅੰਦਰ ਵਸ ਜਾਵੇ,
ਗੁਰਮਤੀ ਮੇਲ ਮਿਲਾਇਦਾ।
ਇਸ ਪ੍ਰਕਾਰ ਗੁਰਮਤੀਆਂ ਦੇ ਤਾਈਂ ਆਪ ਦੇ ਮੇਲ ਵਿੱਚ ਮੇਲ ਲੈਂਦਾ ਮੇਰਾ ਵਾਹਿਗੁਰੂ।